ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਚੰਬਲ। ਚੰਬਲ ਪਿੰਡ ਦੋਸਤੋ, ਉਸਮਾ ਪਿੰਡ, ਇਹ ਬਿਲਕੁਲ ਆਮੋ ਸਾਹਮਣੇ ਪਿੰਡ ਆ ਤੇ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਲਹਿੰਦੇ ਪਾਸੇ ਵੱਲ ਪਿੰਡ ਚੰਬਲ ਆ। ਤੇ ਵੀਰ ਜੱਸ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰੇ, ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਤਿੰਨ ਦਿਖਾਉਣੇ ਆ, ਠੀਕ ਆ ਜੀ। ਦੋ ਮੱਝਾਂ ਜਿਹੜੀਆਂ ਨੀਲੀ ਦੇ ਪੱਖ ਦੀਆਂ ਨੇ, ਦੋਵੇਂ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਵਹਿੜ ਦਿਖਾਵਾਂਗੇ ਗੱਭਣ ਤਿਆਰੀ ਵਾਲੀ ਆ। ਇਹ ਟੋਟਲ ਤਿੰਨ ਨਗ ਨੇ। ਇੱਕ ਬੂਰੀ, ਕਾਫੀ ਵੀਰ ਸ਼ੌਂਕ ਰੱਖਦੇ ਆ ਬੂਰੀ ਦੇ ਵਿੱਚ ਨੀਲੀ, ਇੱਕ ਮੱਝ ਦਿਖਾਵਾਂਗੇ, ਇਹ ਵੀ ਦੋਸਤੋ ਬਿਲਕੁਲ ਸੱਜਰ ਤਾਜ਼ੀ ਅੱਜ ਹੀ ਸੂਈ ਆ, ਠੀਕ ਆ। ਇੱਕ niliravi ਦੇ ਵਿੱਚ ਮੱਝ ਕੋਈ ਦਿਹਾੜੀ ਡੰਗ ਦਾ ਸਮਾਂ ਹੋ ਗਿਆ ਸੂਈ ਨੂੰ ਤੇ ਵਹਿੜ ਗੱਭਣ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ 26 ਸਤੰਬਰ, ਸਮਾਂ ਕੋਈ ਮਾਰਨਿੰਗ ਦੇ 11:45 ਦਾ ਦੋਸਤੋ ਹੁਣ ਸਮਾਂ ਹੈ। ਗੱਲਬਾਤ ਆਪਾਂ ਵੀਰ ਜੱਸ ਦੇ ਨਾਲ ਕਰ ਲਾਂਗੇ ਹਰ ਵਾਰ ਦੀ ਤਰ੍ਹਾਂ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਚੰਬਲ ਕਰਨੀ ਆ। ਆਓ ਕਰਦੇ ਆ ਗੱਲਬਾਤ, ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ?
ਬਹੁਤ ਵਧੀਆ ਵੀਰੇ ਜੱਸ, ਕਾਇਮ ਸਿਹਤਾਂ ਵੀਰੇ?
ਹੋਰ ਮੇਰੇ ਵੀਰਾਂ ਭਰਾਵਾਂ, ਹਾਂਜੀ ਹਾਂਜੀ ਵਧੀਆ। ਰਾਜ ਸੰਧੂ ਚੈਨਲ ਵੇਖਣ ਵਾਲਾ ਵੀਰਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਲੈ ਵੀ ਜੱਸ ਵੀਰੇ, ਐਨੀਮਲ ਅੱਜ ਆਪਣੇ ਕੋਲ ਟੋਟਲ ਤਿੰਨ ਪਸ਼ੂ ਵਿਕਾਊ ਆ।
ਹਾਂਜੀ ਤਿੰਨ ਹੈ ਜੀ। ਇੱਕ ਆ ਵੀ ਝੋਟੀ ਦੂਜਾ ਸੂਆ ਸੂਈ ਆ ਜੀ, ਨੀਲੀ ਚ ਆ ਜੀ ਬੂਰੀ।
ਦੋ ਮੱਝਾਂ ਤੇ ਇੱਕ ਵਹਿੜ ਆ ਗਈ ਆ। ਠੀਕ ਹੈ ਜੀ, ਬੂਰੀ ਨੀਲੀ ਦੇ ਵਿੱਚ।
ਹਾਂਜੀ ਕਟਾ। ਇਹ ਅੱਜ ਸਵੇਰੇ 5 ਵਜੇ ਮਾਰਨਿੰਗ ਸੂਈ ਆ। ਆ ਹੁਣ ਇਹ ਲਈ ਜੇਰ ਪਾ ਪੂ ਕੇ ਹਟੀ ਆ, ਐ ਵਧੀਆ ਕਲੀਅਰ ਸਾਫ ਹੈ।
ਠੀਕ ਹੈ ਜੀ, ਠੀਕ ਹੈ ਜੀ। ਅੱਜ ਮਾਰਨਿੰਗ ਸਵੇਰ ਹੀ ਸੂਈ ਆ।
ਆ ਸੁਬਾਹ ਹੀ ਸੁਬਾਹ 5 ਵਜੇ।
ਠੀਕ ਆ, ਤੇ ਮਗਰ ਬੱਚਾ ਆ ਗਿਆ ਕੱਟਾ।
ਹਾਂਜੀ ਤੜਕੇ ਕਟਾ ਆ ਗਿਆ ਜੀ।
ਲਓ ਜੀ, ਬੂਰਾ ਹੀ ਕੱਟਾ ਆ ਗਿਆ ਮਗਰ, ਠੀਕ ਆ।
ਹਾਂਜੀ ਹਜੇ ਤੇ ਉੱਠਦਾ ਹੀ ਨਹੀਂ ਅਜੇ।
ਆਹ ਬਿਲਕੁਲ ਬਿਲਕੁਲ ਦੋਸਤੋ, ਹਜੇ ਨਿਊ ਬੋਰਨ ਆ ਤੇ ਹਜੇ ਚੰਗੀ ਤਰ੍ਹਾਂ ਤੁਹਾਨੂੰ ਪਤਾ ਜਿਵੇਂ ਬੱਚਾ ਕੋਈ 2 4 5 7 8 ਘੰਟੇ ਦਾ ਵੈਸੇ ਵੀ ਖਲੋਂਦਾ ਨਹੀਂ ਚੰਗੀ ਤਰ੍ਹਾਂ।
ਹਾਂਜੀ ਹੂੰ ਬੱਚਾ ਤਾਂ ਲਾ ਕੇ ਸੰਧੂ ਧਾਰਾਂ ਮਾਰੀਆਂ ਵੀਰ ਜੀ, ਤੈਂ ਵਧੀਆ ਚੋਂ ਚੋਂ ਇੱਕ ਨੰਬਰ ਆ, ਪੂਰ ਛਟਾ ਨਹੀਂ ਹੈਗਾ ਕੋਈ।
ਹਾਂਜੀ ਹਾਂ, ਠੀਕ ਆ, ਠੀਕ ਆ। ਬੱਚੇ ਨੂੰ ਲਿਆ ਲਿਊ ਕੇ ਮਾਰੀਆਂ ਧਾਰਾਂ ਥੋੜ੍ਹੀਆਂ।
ਹਾਂਜੀ ਮਾਰੀਆਂ ਧਾਰਾਂ।
ਠੀਕ ਹੈ ਵੀਰੇ ਜੱਸ, ਨਿਕਲੀ ਪੋਲੀ ਬਿਲਕੁਲ ਚੋਣ ਚਾਣ।
ਹਾਂਜੀ ਪੋਲੀ ਵਧੀਆ, ਪੂਰ ਛਟਾ ਨਹੀਂ ਹੈਗਾ।
ਠੀਕ ਆ।
ਹਾਂਜੀ
ਲਓ ਦੋਸਤੋ, ਇੱਕ ਵਾਰੀ ਪੂਰੀ ਬਾਡੀ ਬਣਤਰ ਪੂਰਾ ਵੇਰਵਾ ਤੁਹਾਨੂੰ ਮਿਲ ਹੀ ਗਿਆ, ਠੀਕ ਆ ਜੀ। ਦੂਜਾ ਸੂਆ ਅੱਜ ਮਾਰਨਿੰਗ ਸੂਈ ਆ ਤੇ ਜੇਰ ਵੀ ਪ੍ਰੋਪਰ ਪੈ ਗਈ ਆ, ਠੀਕ ਆ। ਤੇ ਬਾਕੀ ਇੱਕ ਵਾਰੀ ਤੁਹਾਨੂੰ ਸਟਰਕਚਰ ਆਪਾਂ ਇਸ ਮੈਂਹ ਦਾ ਦਿਖਾ ਦਿੰਨੇ ਆ। ਮੱਥੇ ਬੱਲ, ਬੱਗੀ ਨਾਸ, ਅੱਖਾਂ ਦੇ ਵਿੱਚ ਜਵਾਬ ਆ, ਠੀਕ ਆ ਜੀ। ਤੇ ਚਾਰੇ ਖੁਰ ਧੁੱਪੇ ਆ, ਹਵਾਨੇ ਲੇਵੇ ਤੇ ਵੀ ਤੁਹਾਨੂੰ ਜਿਹੜਾ ਡੱਬ ਨਜ਼ਰ ਆਉਣਗੇ ਤੇ ਸੂਹ ਤੇ ਵੀ ਨਿਸ਼ਾਨ ਤੁਹਾਨੂੰ ਨਜ਼ਰ ਆਊਗਾ, ਠੀਕ ਆ।
ਮੈਂ ਨਾ ਪਿਓਰ ਨੀਲੀ ਦੀ ਹੈ ਸੰਧੂ ਸਾਹਿਬ ਝੋਟੀ।
ਬਿਲਕੁਲ, ਤੇ ਪਲੀ ਪਲੀਤੀ ਪੂਰੀ ਹੈ ਕਰਮਾਂ ਲਈ, ਠੀਕ ਆ ਜੀ। ਵੈਸੇ ਚਲੋ ਇੱਕ ਵਾਰੀ ਸੂਹ ਸਵਾ ਦੇ ਵਿੱਚ ਆਈ ਆ, ਹਜੇ ਤਕਰੀਬਨ ਕੋਈ 5-7 ਘੰਟੇ ਹੋਏ ਆ ਪਸ਼ੂ ਨੂੰ ਸੂਏ ਨੂੰ, 5-4 ਘੰਟੇ, ਤੇ ਸੂਹ ਸਵਾ ਦੇ ਵਿੱਚ ਇੱਕ ਵਾਰੀ ਆਈ ਆ। ਬਾਕੀ niliravi ਦੇ ਵਿੱਚ ਦੋਸਤੋ ਬੂਰੀ ਇਹ ਜਿਹੜੀ ਆਪਾਂ ਝੋਟੀ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਤੇ ਮਗਰ ਕੱਟਾ, ਠੀਕ ਆ ਜੀ, ਮੇਲ ਕਾਫ ਆ।
ਕਟਾ ਹਾਂਜੀ ਮੇਲ ਕਾ
ਲੈ ਵੀ ਜੱਸ ਵੀਰੇ, ਖੋਲ ਕੇ ਇੱਕ ਵਾਰੀ ਮਾੜਾ ਜਿਹਾ ਨੂੰ ਬਾਹਰ ਕੱਢ ਕੇ ਦਿਖਾਈਏ ਤੋੜ ਕੇ, ਠੀਕ ਆ। ਤੇ ਬਾਕੀ ਚੋਣ ਚਾਣ ਚੰਗੀ ਨਿਕਲੀ ਆ, ਠੀਕ ਆ ਜੀ, ਕਿਉਂਕਿ ਬੱਚੇ ਨੂੰ ਥੋੜਾ ਬਹੁਤਾ ਲਿਆ ਕੇ ਜਿਹੜਾ ਬੋਲਾ ਬੋਲਾ, ਠੀਕ ਆ ਜੀ। ਤੇ ਚੋ ਚਾ ਕੇ ਵੀਰ ਨੇ ਵੇਖੀ ਆ, ਚੋਣ ਚਾਣ ਇੱਕ ਨੰਬਰ ਆ। ਤੇ ਬਾਕੀ ਥਣਾ ਥੁਣਾ ਦੀ ਬੜੀ ਸਾਫ ਸੁਥਰੀ ਆ, ਠੀਕ ਆ ਜੀ।
ਜਾ ਜਾ
ਆਹ ਲਓ ਜੀ,
ਫੁੱਲ ਵਜਨ ਵਾਲੀ ਆ ਸੰਧੂ ਸਾਹਿਬ, ਇਹ ਨਹੀਂ ਕੋਈ ਛੋਟੀ।
ਨਹੀਂ ਨਹੀਂ, ਕੋਈ ਸ਼ੱਕ ਹੀ ਨਹੀਂਗਾ, ਪਲੀ ਪਲੀਤੀ ਆ ਪੂਰੀ ਕਰਮਾਂ ਵਾਲੀ ਵੈਸੇ।
ਹਾਂਜੀ, ਇਹ ਨਾ ਕੋਈ ਆਖੂਗਾ ਕੋਈ ਲਿੱਸੀ ਆ, ਕੋਈ ਛੋਟੀ।
ਹਾਂ, ਸੋ ਹਾਈਟ ਦੋਸਤੋ ਇੱਕ ਨਾਰਮਲ ਜਿੱਦਾਂ ਆਪਾਂ niliravi ਦੇ ਵਿੱਚ ਸਾਰੇ ਵੀਰਾਂ ਨੂੰ ਕਾਊਂਟ ਕਰਾ ਦਿੰਦੇ ਆ ਵੀ ਮਧਰੀ ਡੌਲੀ ਵਾਲੇ ਪਸ਼ੂ ਆਪਾਂ ਦੇਖਦੇ ਆ, ਮਧਰੀ ਗੋਡੀ ਵਾਲੇ। ਚੰਗਾ ਨਾਗਾ ਆ, ਬਹੁਤ ਖੂਬਸੂਰਤ ਹੈ।
ਹਾਂਜੀ ਹਾਂਜੀ, ਬਹੁਤ ਬਹੁਤ ਸੰਧੂ ਸਾਹਿਬ, ਤੁਹਾਨੂੰ ਪਤਾ ਆਪਾਂ ਸ਼ੌਕੀਨ ਆ ਬੂਰੀ ਦੇ ਵੀ, ਤੇ ਵੀਰਾਂ ਭਰਾਵਾਂ ਦੇ ਸਾਹਮਣੇ ਪੇਸ਼ ਕਰੀਦੀ ਜ਼ਰੂਰ।
ਹਾਂ ਬਿਲਕੁਲ। ਬੂਰੀਆਂ ਆਪਾਂ ਪਿਛਲੀ ਕਵਰੇਜ ਵਿੱਚ ਵੀ ਇੱਕ ਪਾਈ ਸੀ ਬੂਰੀ,
ਹਾਂਜੀ, ਪਹਿਲਾਂ ਝੋਟੀ ਬੜਾ ਫੋਨ ਆਇਆ ਸੰਧੂ ਸਾਹਿਬ, ਤਾਜੀ ਤਾਜੀ ਤਾਜੀ, ਉਹਦੇ ਮਗਰ ਬੱਚਾ ਮਾਲਾ ਕੱਟੀ ਸੀ, ਕਾਲੀ ਸੀ ਤੇ ਇਹਨੇ ਪਰ ਬੱਚਾ ਆਪਦੇ ਵਰਗਾ ਹੀ ਪਾਇਆ।
ਉਹ ਵੀ ਸੱਜਰ ਤਾਜੀ ਸੂਈ ਸੀਗੀ। ਠੀਕ ਆ, ਬਿਲਕੁਲ
ਇਹ ਤੇ ਸੰਧੂ ਸਾਹਿਬ ਇੱਥੋਂ ਪਤਾ ਲੱਗ ਜਾਂਦਾ ਗਾਂ ਟੀਕਾ ਮਾਲਾ ਚੰਗਾ ਨੀਲੀ ਦਾ ਭਰਾਇਆ ਹੋਵੇ, ਜੇ ਕੱਟੀ ਦੇ ਤੇ ਗਾਂ ਬੱਚਿਆਂ ਨੂੰ ਚੰਗੀਆਂ ਇਹੋ ਜਿਹੀਆਂ, ਕਿਉਂ ਬੱਚਾ।
ਸਹੀ। ਆਹਾ ਬਿਲਕੁਲ ਬਿਲਕੁਲ। ਮਤਲਬ ਇਹ ਆ ਵੀ ਬੱਚੇ ਚੰਗੇ ਪਾਉਣ ਵਾਲੀ ਸ਼ੈ ਆ ਵੀ ਕਈ ਵਾਰ ਚਲੋ ਨੀਲੀ ਦੇ ਪਸ਼ੂ ਤਾਂ ਆਪਾਂ ਦੇਖਦੇ ਆ ਜਿਆਦਾ ਸਫੇਦੀ ਲੈ ਆਉਂਦੇ ਆ, ਆਪਦੇ ਕਈਆਂ ਮੱਝਾਂ ਦੇ ਰੰਗ ਢੰਗ ਜ਼ਿਆਦਾ ਓਵਰ ਵਾਈਟਨੈਸ ਵਿੱਚ ਬੱਚੇ ਫਿਰ ਚੰਗੇ ਨਹੀਂ ਪਾਉਂਦੀਆਂ।
ਹਾਂਜੀ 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 ਹਾਂਜੀ,
ਪਰ ਇਹ ਆ ਵੀ ਜਿਹੋ ਜਿਹਾ ਆਪਾਂ ਸੀਮਨ ਲਵਾ ਲਾਂਗੇ ਬੱਚਾ ਉਹੋ ਜਿਹਾ ਪਾ ਜਾਊਗੀ।
ਉਹੋ ਜਿਹਾ ਪਾ ਜੂਗੀ ਸੰਧੂ ਸਾਹਿਬ। ਫਿਰ ਇੱਕ ਇਹ ਆ, ਇਹ ਫਿਕਸ ਆਰਡਰ ਆ, ਇਹ ਨਹੀਂ ਮੰਨ ਲਾ ਕੋਈ ਝੋਲੀ ਵਾਲਾ ਆਰਡਰ ਆ।
ਤੇ ਆਰਡਰ ਊਡਰ ਜਿਹੜਾ ਦੋਸਤੋ ਬਹੁਤ ਸੋਹਣਾ ਵੈਸੇ। ਆਹ ਵੇਖੋ, ਲਓ ਜੀ,
ਥਣ ਥੁਣ ਵੇਖੋ ਕਿੱਡਾ ਵਧੀਆ ਲੱਗਾ।
ਬਟਨ ਵਾਲਾ ਲੇਵਾ, ਠੀਕ ਆ।
ਹਾਂਜੀ, ਬਟਨ ਵਾਲਾ।
ਇੱਧਰ ਤੁਹਾਨੂੰ ਉਲਟ ਬਹਿਣੀ ਵਾਲੀ ਸਾਈਡ ਤੋਂ ਦਿਖਾ ਦਈਏ ਆਪਾਂ। ਥਣ ਵੇਖੋ ਤੁਸੀਂ, ਬਹੁਤ ਖੂਬਸੂਰਤ ਨੋਕ ਵਾਲਾ ਲੰਬਾ ਥਣ ਆ, ਦੋਹਰਾ ਥਣ ਕਰਮ ਵਾਲੀ ਨੂੰ ਲੱਗਾ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਰਾਬਰ
ਹਾਂਜੀ, ਨਾਲੇ ਸੰਧੂ ਸਾਹਿਬ ਹੁਣ ਤੇ ਕੋਈ ਸ਼ੱਕ ਨਹੀਂ ਰਹਿ ਗਿਆ, ਹੁਣ ਤੇ ਚੋਗੇ ਵੇਖੀ ਜਾਣੀ, ਹੁਣ ਤੇ ਕਰਮਾਂ ਵਾਲੀ ਨੇ ਉਹੀ।
ਆ। ਬਿਲਕੁਲ ਵੀਰੇ। ਲੈ ਵੀ ਜੱਸ ਚੰਗੀ ਆ ਵੀਰੇ, ਬਹੁਤ ਖੂਬਸੂਰਤ ਆ, ਚੰਗੀ ਆ, ਬਾਡੇ ਬਣਤਰ ਦੀ ਚੰਗੀ ਆ।
ਹਾਂਜੀ ਹਾਂਜੀ, ਦੇ ਲੈ ਸੰਧੂ ਸਾਹਿਬ ਆਪਣਾ ਜਾਇਜ਼ ਹੀ ਹੁੰਦਾ, ਤੁਹਾਨੂੰ ਪਤਾ ਹੀ।
ਆਪਾਂ ਦੇ ਲੈ ਕੀ ਕਰਾਂਗੇ ਇਹਦਾ, ਕਿੱਥੋਂ ਕੁ ਤੱਕ ਦੇਣੀ ਆ ਜੀ? ਹਾਂ
ਮੁੱਲ ਭਾਵੇਂ 1.10 ਕਰ ਲਈਏ, 1.5 ਕਰ ਲਈਏ, ਲੱਖ ਚ ਛੋਟ ਛੱਪਾ ਕਰਦਾ।
ਹਾਂਜੀ, ਹਾਂ ਲੱਖ ਚੋਂ ਕਰਦੇ ਅੱਜ ਖੁੱਲੇ ਦਿਲ ਨਾਲ, ਜਿੰਨਾ ਵੀ ਹੋ ਸਕਦਾ ਗੁੰਜਾਇਸ਼ ਹੋਈ।
ਹਾਂਜੀ ਹਾਂਜੀ, 3000 ਰੁਪਇਆ ਛੱਡਦਾ, 97,000 ਦੀ ਝੋਟੀ ਦੇ ਦਾਂ, 95 ਦੀ ਦੇ ਦਾਂਗੇ ਲਾਸਟ।
97 ਦੀ।
ਇਹ ਤੋਂ ਮੇਰਾ ਵੀਰ ਨਾ ਹੁਣ ਆਖੇ, ਉਹ ਵੀ ਤੁਹਾਨੂੰ ਪਤਾ ਤਾਜੀ ਸੂਈ ਨਹੀਂ ਕੋਈ ਦਿੰਦਾ ਇਦਾਂ ਦੀ ਝੋਟੀ।
ਹਾਂ ਬਿਲਕੁਲ ਵੀਰੇ।
ਹਾਂਜੀ,
ਲਓ ਵੀ 97,000 ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲ ਜੂਗੀ ਅੱਜ, ਕੋਈ ਮੇਰਾ ਭਰਾ।
ਤੇ ਹਾਂਜੀ, ਨਹੀਂ 95 ਸੰਧੂ, 95।
95 ਦੀ ਪੂਰੀਆਂ ਕਸਰਾਂ ਕੱਢਤੀਆਂ ਫਿਰ ਤੇ।
ਹਾਂਜੀ, 95। ਹਾਂਜੀ ਹਾਂਜੀ
ਲਓ ਜੀ 95,000 ਦੀ ਅੱਜ ਮਿਲ ਜੂਗੀ, ਠੀਕ ਆ ਜੀ।
ਹਾਂਜੀ
ਡਿਮਾਂਡ ਲੱਖ ਇੱਕ ਪੰਜ ਕੁਛ ਵੀ ਆ, 95,000 ਦੀ ਮਿਲ ਜੂਗੀ, ਠੀਕ ਆ। ਮਗਰ ਕੱਟਾ ਮੇਲ ਕਾਫ।
ਹਾਂਜੀ, ਅਜੇ ਤੇ ਕੰਮਾਂ ਦੇ ਨਾਲ ਵਾਲਾ ਜੀ।
ਹਾਂ ਹਾਂ ਬਿਲਕੁਲ ਗਿੱਲੇ ਨਾੜੂ ਤੇ ਬੱਚਾ ਹਜੇ ਉੱਠਿਆ ਨਹੀਂ ਜਾਂਦਾ, ਬਿਲਕੁਲ ਨਵੇਂ ਜੰਮੇ ਕਰਕੇ।
ਹਾਂ, ਹਾਂਜੀ ਹਾਂਜੀ
ਬਹੁਤ ਖੂਬਸੂਰਤ ਚੰਗੇ ਬਾਡੇ ਬਣਤਰ ਦੇ ਵਿੱਚ ਆ, ਪਸੰਦ ਆਉਣ ਵਾਲੀ ਸ਼ੈ, ਕੋਈ ਭਰਾ ਛੱਡ ਕੇ ਨਹੀਂ ਜਾਂਦਾਗਾ, ਜਿਹੜਾ ਕੋਈ ਸ਼ੌਂਕੀ ਵੀਰ ਅੱਗੇ ਬੋਰੀ ਨੀਲੀ ਦਾ।
ਹਾਂਜੀ ਹਾਂਜੀ ਹਾਂਜੀ
ਲੈ ਵੀ ਜੱਸ ਅੱਗੇ ਸੋਹਣੇ ਕੱਦ ਕਾਠ, ਚੰਗੀ ਹਾਈਟ ਲੈਂਥ ਦੇ ਵਿੱਚ ਆਪਣੇ ਕੋਲ ਸੈਕਿੰਡ ਨੰਬਰ ਤੇ ਵਹਿੜ ਆ ਗਈ ਆ।
ਹਾਂਜੀ, ਬੈਠ ਜੀ।
ਇਹਦਾ ਵੀਰੇ ਕੀ ਵੇਰਵਾ?
ਇਹ ਸੰਧੂ ਸਾਹਿਬ 10 ਵੀ ਖੜ ਸਕਦੀ ਆ, 15 ਵੀ ਖੜ ਸਕਦੀ ਆ, ਅਜੇ ਢਿੱਲਾਂ ਢੁੱਲਾਂ ਬੜੀਆਂ ਇੱਧਰ ਤੇ 20 ਤੋਂ ਪਲੱਸ ਇਹਨੇ ਦੁੱਧ ਭਰਿਆ।
ਹਾਂਜੀ ਠੀਕ ਹੈ ਜੀ। ਲਓ ਵੀ ਠੀਕ ਹੈ।
ਤੇ ਐਤਕੀ ਉਮੀਦ ਕਰਦੇ ਆ, ਐਤਕੀ ਆਂਦੇ ਘਰਾਂ ਵਾਲਿਆਂ ਦੇ ਆ ਕਿ ਆਂਦੇ 25-26 ਕਿਲੋ ਦੁੱਧ ਦਊਗੀ, ਆਪਾਂ ਆਂਦੇ ਚੱਲ ਜ਼ਿਆਦਾ ਨਹੀਂ ਤੇ 20-22 ਕਿਲੋ ਤਾਂ ਐਤਕੀ ਅਰਮਾਨ ਦੂਜਾ ਸੂਆ ਬੈੜ।
ਆ ਹੁਣ ਹੈ ਸੈਕਿੰਡ ਆ, ਦੂਜਾ ਸੂਬਾ ਹੀ। ਲਓ ਵੀ ਦੂਜਾ ਸੂਬਾ, ਠੀਕ ਆ ਜੀ।
ਹਾਂਜੀ, ਕੋਈ
ਪਹਿਲੇ ਸੂਬੇ ਦਾ ਦੋਸਤੋ ਜੋ ਦੱਸਿਆ ਗਿਆ ਉਹ ਤੁਹਾਨੂੰ ਵੀਰ ਜੱਸ ਨੇ ਵੇਰਵਾ ਪਾ ਹੀ ਦਿੱਤਾ।
ਹਾਂਜੀ ਹਾਂਜੀ,
ਹੁਣ ਸੈਕਿੰਡ ਟਾਈਮ ਆ, ਵੈਸੇ ਹਜੇ 10-15 ਦਿਨ ਹਜੇ ਲੈਂਦੀ ਹੈ।
ਹਾਂ, ਅਜੇ ਤੇ ਸ਼ਹਿਦ ਆਉਂਦਾ ਸੰਧੂ ਸਾਹਿਬ, ਫਿਰ ਠੰਡੀ ਧੀਰੀ ਬੜੀ ਆ, ਇਹ ਨਹੀਂ ਕੋਈ ਛੜਾਕਲ ਜੀ ਹੋਊਗੀ।
ਠੀਕ ਆ ਜੀ।
ਥਣ ਵੇਖੋ ਕਿੱਡਾ ਮੁੱਠੀ ਵਾਲਾ।
ਆਹ ਦੇਖੋ, ਠੀਕ ਆ।
ਵੇਖੋ।
ਸੋ ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਬਾਕੀ ਕੱਦ ਕਾਠ ਵਾਲੀ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ।
ਹਾਂਜੀ।
ਕੋਈ ਦੂਰੋਂ ਨੇੜਿਓਂ ਮੇਰਾ ਵੀਰ ਆਉਂਦਾ ਤੇ ਇੱਕ ਤੁਸੀਂ ਆਈਡੀਆ ਮੰਨ ਕੇ ਆਇਓ ਵੀ ਵੱਡੀ ਆ ਵੈੜ, ਕੋਈ ਛੋਟੀ ਨਹੀਂ ਗੀ। ਬਾਕੀ ਬੇਲ ਬੁਲ ਸਪੈਸ਼ਲ ਤੇ ਥਣ ਚਾਰੇ ਵਧੀਆ ਚੰਗੇ ਵਿਰਲ ਦੇ ਉੱਪਰ ਥਣ ਆ।
ਇਹ ਨਹੀਂ ਮੰਨ ਲਓ ਕੋਈ ਛੋਟੀ ਜੀ ਹੋਊਗੀ। ਸੰਧੂ ਸਾਹਿਬ, ਇਹ ਤੇ ਕਰਮਾਂ ਵਾਲੀ ਜੋ ਆਈਗਾ ਤੇ ਮੂੰਹ ਨਹੀਂ ਚੁੱਕਣ ਦਈ।
ਹਾਂ, ਠੀਕ ਹੈ ਜੀ, ਚਾਰੋ ਚੂਰੂ ਵੀ ਪੂਰੀ ਆ।
ਪੂਰੀ ਪੂਰੀ ਭੁੱਕੀ ਮਾਰੀ ਆ।
ਹਾਂ ਹਾਂ,
ਇਹ ਤਾਂ ਇਹੋ ਹੀ 10 ਦਿਨ ਵੈੜ ਸਾਂਭੀ ਗਈ ਤੇ ਹੋਰ ਦੀ ਹੋਰ ਹੋ ਜਾਣੀ।
ਵੀ ਉਹ ਗੱਲ ਆ ਵੀ ਪੱਠੇ ਪੁੱਠੇ ਵਿਖਾਏ ਨਹੀਂ ਕਿਸੇ ਨੇ ਚੰਗੀ ਤਰ੍ਹਾਂ, ਤੇ ਫਿਰ ਇੱਥੇ ਤੁਹਾਨੂੰ ਅਗਲੀ ਨੂੰ ਜਦੋਂ ਮਿਲਦਾ ਫਿਰ ਮੂੰਹ ਕਿਵੇਂ ਚੱਕ ਲੇ।
ਹਾਂਜੀ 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 ਹਾਂਜੀ।
ਸੋ ਹਾਈਟ ਲੈਂਥ ਪੂਰੀ ਹੈ, ਠੀਕ ਹੈ ਜੀ। ਬਾਕੀ ਰੰਗ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਡੱਬੀ ਆ ਤੇ ਲਾਏ ਬਣਾਏ ਪਈ ਆ, ਹਜੇ 10-15 ਦਿਨ ਆਰਾਮ ਨਾਲ ਇਹਨੇ ਲੈ ਜਾਣੇ ਆ, ਠੀਕ ਆ।
ਆਹ 10 ਤੋਂ ਵੱਧ ਹੀ ਪਲੱਸ ਹੀ ਖੜੂਗੀ।
ਹਾਂ,
ਥਣ ਥੁਣ ਚੰਗਾ ਸੋਹਣਾ।
ਸੋ ਤਿੱਪਣ ਵੀ ਸ਼ਹਿਦ ਹੀ ਆਉਂਦਾ, ਗੂੰਦ ਹੀ ਆਉਂਦੀ ਅਜੇ।
ਹਾਂਜੀ, ਸ਼ਾਇਦ ਸ਼ਾਇਦ ਸੁੱਕਾ, ਇਹ ਨਹੀਂ ਕੋਈ ਮੰਨ ਲਾ ਕੋਈ ਆਪਾਂ ਟਿੱਪ ਕੇ ਵਿਖਾ ਦਾਂਗੇ, ਕੋਈ ਗੱਲ ਨਹੀਂ।
ਵੈਸੇ ਸੀਲੀਆਂ ਸੂਲੀਆਂ ਪੂਰੀਆਂ ਕਰਮਾਂ ਵਾਲੀ ਚ ਨਾ।
ਇਧਰ ਦੇਖੋ ਸੰਧੂ ਸਾਹਿਬ,
ਆ ਲਓ ਜੀ, ਲਓ ਜੀ, ਗਾੜਾ ਸ਼ਹਿਦ ਆ ਕਰੋ ਚੈੱਕ।
ਇਹ ਨਾ ਕੋਈ।
ਲਓ ਜੀ, ਇੱਕੋ ਜਿਹਾ, ਠੀਕ ਹੈ ਜੀ, ਅਗਲੇ ਥਣਾਂ ਦੇ ਵਿੱਚ। ਆ ਮਗਰਲੇ ਥਣ ਕਰੋ ਚੈੱਕ ਵੀ, ਠੀਕ ਹੈ ਜੀ। ਆ ਮਗਰਲੇ ਥਣ ਜੀ, ਠੀਕ ਹੈ ਜੀ।
ਸੰਧੂ ਸਾਹਿਬ, ਆਪਾਂ ਨਾ ਇੰਨੀਆਂ ਗਾਈਆਂ ਲਿਆਂਦੀਆਂ, ਸ਼ਾਇਦ ਨਹੀਂ ਕਿਸੇ ਦਾ ਵੀ ਨੀਰਾ ਨਹੀਂ ਰਲਦਾ।
ਹਾਂ ਆਹ ਆਹ ਇੱਕੋ ਜਿਹਾ ਰੰਗ ਕਲਰ, ਹਾਂ ਇੱਕੋ ਜਿਹਾ ਰੰਗ ਕਲਰ ਆ, ਇੱਕੋ ਜਿਹਾ ਦੋਸਤੋ ਨੀਰਾ, ਠੀਕ ਆ।
ਇਹਦਾ ਕਰਮ ਵਾਲੀ ਦਾ ਚਾਰੇ ਚਾਰੇ ਥਣਾਂ 'ਚ ਇੱਕੋ ਜਿਹਾ ਆ, ਵੇਖ ਲਓ ਕੋਈ ਹੈ ਕੋਈ ਆ, ਇਹ ਨਹੀਂ ਕੋਈ ਭੂਰ ਹਟਾਊਗਾ ਐ ਭੋਲੀ।
ਬਿਲਕੁਲ ਜੀ ਬਿਲਕੁਲ।
ਇੱਕੋ ਮਿੰਟ ਸੰਧੂ
ਲਓ ਦੋਸਤੋ, ਚੰਗੀ ਆ ਵੈੜ, ਬਾਕੀ ਨਾਲ ਦੀ ਨਾਲ ਹੀ ਆਪਾਂ ਤਪਾ ਕੇ ਜਿਹੜੀ ਤਸੱਲੀ ਤੁਹਾਨੂੰ ਕਰਵਾਤੀ ਆ, ਠੀਕ ਆ। ਇੱਥੇ ਆਣ ਕੇ ਕਿਸੇ ਵੀਰ ਨੇ ਸੌਦਾ ਕਰਕੇ ਆਪਦੇ ਹੱਥੀਂ ਵੀ ਤੁਸੀਂ ਤਸੱਲੀ ਕਰਨੀ ਹੈ ਤੇ ਮੋਸਟ welcome, ਠੀਕ ਆ ਜੀ। ਇੱਥੇ ਆਣ ਕੇ ਆਪਦੀ ਤਸੱਲੀ ਕਰ ਲਿਓ। ਤੇ ਬਾਕੀ ਰੇਟ ਪੜਤਾ ਕੀ ਰਹਿਣ ਵਾਲਾ ਹੈ, ਅੱਜ ਕਿੰਨੇ ਦੀ ਮਿਲ ਜੂਗੀ ਤੁਹਾਨੂੰ, ਉਹ ਪੁੱਛ ਹੀ ਲੈਣੇ ਆ। ਜੈਸੇ ਅੱਜ ਵੀਰ ਕਿੰਨੇ ਦੀ ਦੇ ਦਈਏ ਫਿਰ?
ਸੰਧੂ ਸਾਹਿਬ, ਵੈੜ ਤੇ ਭਾਵੇਂ 70-75 ਹਜ਼ਾਰ ਦੀ ਵੇਚ ਦਈਏ, ਅਜੇ ਸਾਹਮਣੇ ਵੀਰ ਨੇ ਕਿਸੇ ਦਿਨ 10-12 ਦਿਨ ਜਾਏ 15, ਆਪਾਂ 62,000 ਮੁੱਲ ਆ ਤੇ 60,000 ਦੀ ਦੇ ਲਿਆ।
ਹਾਂ ਹੂੰ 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 60,000
ਜ਼ਿਆਦਾ ਨਹੀਂ ਆਪਾਂ ਕੋਈ ਵੀ ਆ ਕੇ ਰੱਖਣਾ, ਆਪਾਂ ਛੋਟ ਛੱਪਾ ਹੀ ਹੋਊਗਾ ਚ ਕੋਈ ਮੇਰਾ ਵੀਰ ਭਰਾ ਇਹ ਨਾ ਕੋਈ ਆ ਕੇ 50 ਲੈ ਲਾ, 52 ਲੈ ਲਾ, 55 ਲੈ ਲਾ।
ਠੀਕ ਆ ਜੀ। ਲਓ ਵੀ ਦੋਸਤੋ, ਵੱਡੇ ਕੱਦ ਬੁੱਤ ਵਾਲੀ ਹੈ, ਠੀਕ ਆ ਜੀ।
ਹਾਂਜੀ, ਤੇ ਤੁਹਾਨੂੰ ਪਤਾ ਹੀ ਆ
ਤੇ ਗਾਂਹ ਕੋਈ 10 ਦਿਨ ਸਾਂਭ ਕੇ ਵੀਰ ਕੋਈ ਚੰਗੇ ਪੈਸੇ ਵੀ ਤੁਸੀਂ ਅੱਗੇ ਰੋਟੀ ਵੀ ਤੁਹਾਨੂੰ ਦਊਗੀ।
ਇਹ ਸੰਧੂ ਸਾਹਿਬ ਜਿੰਨੇ ਆਪਾਂ ਮੁੱਲ 75,000 ਕਰਦੇ, 75,000 ਦੀ ਵੈੜ ਵਿਕਣ ਵਾਲੀ ਆ, 20 ਤੋਂ ਪਲੱਸ ਹੀ ਦੁੱਧ ਕਰੂਗੀ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਅੱਜ ਦੋਸਤੋ ਬਿਲਕੁਲ ਭਾਅ ਪੜਤੇ ਵਿੱਚ ਮਿਲ ਜੂਗੀ।
ਹਾਂਜੀ, ਆਪਾਂ ਜ਼ਿਆਦਾ ਨਹੀਂ ਕਰ।
ਚਲੋ ਕੋਈ 10-15 ਦਿਨ ਕਿਸੇ ਵੀਰ ਨੇ ਸਾਂਭਣੀ ਆ, ਸਵਾਉਣੀ ਆ ਜਾ ਕੇ, ਠੀਕ ਆ।
ਹਾਂਜੀ, ਨਾਲੇ ਤੇ ਸੰਧੂ ਸਾਹਿਬ ਵੇਖੋ, ਅਜੇ ਕੋਈ ਪਤਾ ਹੀ ਨਹੀਂ ਕਰਮਾਂ ਵਾਲੀ ਨੂੰ।
ਤੇ ਆ ਕਰੋ, ਠੀਕ ਹੈ ਵੀਰੇ, ਬਹੁਤ ਵਧੀਆ।
ਹਾਂਜੀ, ਇਹਦਾ ਹਾਂਜੀ ਬਹੁਤ ਜ਼ਿਆਦਾ ਆ, ਇੱਥੇ ਆ ਜਾਣਾ ਇਹਨੇ ਵੈੜ 25-26 ਕਿਲੋ ਤੇ ਆਰਾਮ ਨਾਲ ਭਰ ਜਾਣਾ ਜਿੱਡੀ ਵੈੜ।
ਢਿੱਲ ਢੁੱਲ ਬਹੁਤ ਜ਼ਿਆਦੀ ਆ ਤੇ ਪੂਰੇ ਜਿਹੜੇ ਦੋਸਤੋ ਲੈਂਟਰ ਲਾਉਣ ਵਾਲੀ ਗੱਲ ਆ, ਠੀਕ ਆ ਜੀ। ਬਿਲਕੁਲ
ਇਹ ਨਾਲੇ ਨਸਲ ਬਰੀਡ ਚ ਸੰਧੂ ਸਾਹਿਬ ਇਹ ਕੱਢ ਜਾਂਦੀਆਂ।
ਆ ਕੱਢ ਜਾਣੀਆਂ ਜੀ 20 ਲੀਟਰ ਤੋਂ ਚਲੋ ਇਹਨੂੰ ਪਲੱਸ ਜਾਂ 22-25 ਲੀਟਰ ਤਾਂ ਆਂਦਾ ਕੁਛ ਨਹੀਂ ਐਡੇ ਕੱਦ ਬੁੱਤ ਵਾਲੀ ਦਾ।
ਹਾਂਜੀ ਹਾਂਜੀ, ਕੋਈ ਨਹੀਂ, 60 ਚੋਂ ਮਾਨਤਾਨ ਕਰ ਦਾਂਗੇ ਸੰਧੂ।
ਬਾਕੀ ਨਸਲਾਂ ਨੇ ਦੁੱਧ ਕੱਢਣਾ। ਚਲੋ ਕਰਦੇ ਆ ਜੇ ਜਿੰਨਾ ਵੀ ਹੋ ਸਕਦਾ।
ਤੇ ਜੇ ਕੋਈ ਮੰਨ ਲਾ ਤਿਆਰ ਕਰਕੇ ਜੇ ਨਾ ਕੋਈ ਗਾਂਹ ਸੂ ਕੇ ਫਿਰ ਮੁੱਲ ਹੋਰ ਹੋਊਗਾ, ਚਵਾ ਕੇ ਦੁੱਧ ਆਪਾਂ 20 ਤੋਂ ਬਾਹਰ ਤੇ ਫਿਰ 70-75 ਹਜ਼ਾਰ ਦੀ ਜਿਹੜਾ ਮਰਜ਼ੀ ਕੋਈ।
ਜੈਸੇ ਪਾ ਹਾਂ, ਠੀਕ ਆ ਜੀ। ਚਲੋ ਉਹ ਤਾਂ ਮੌਕੇ ਦੀ ਗੱਲ ਆ ਜੀ।
ਹਾਂਜੀ ਹਾਂਜੀ
ਅੱਜ ਜੱਸ ਆਪਣੇ ਕੋਲ ਜਿਹੜੀ ਇੱਕ ਤੀਜੇ ਨੰਬਰ ਤੇ ਇਹ ਮੱਝ niliravi ਦੇ ਵਿੱਚ ਆ ਗਈ ਵੀਰ, ਮਗਰ ਕੱਟੀ ਆ।
ਇਹ ਹਾਂਜੀ, ਇਹਦੇ ਮਗਰ ਕੱਟੀ ਸੰਧੂ ਸਾਹਿਬ, ਇਹ ਕੱਲ ਸੂਈ ਆ, ਇਹ ਵੀ ਗਿੱਲੇ ਨਾੜੂ ਜਿਹਦੇ ਇਹਦੇ ਥੱਲੇ 9 ਹੋ ਜੇ ਬੌਲਾ 10 ਹੋ ਜੇ ਇੰਨਾ ਸਟਾਰਟਿੰਗ
ਓਕੇ, ਠੀਕ ਆ ਜੀ। ਲਓ ਵੀ ਮਗਰ ਵੀ ਕੱਟੀ ਆ, ਠੀਕ ਆ। ਹਾਂ ਠੀਕ ਆ ਜੀ। ਵੀ 9 10 9 10 ਬੌਲਾ ਹੈਗਾ ਇਹਦੇ ਥੱਲੇ ਤੇ ਚਾਰੇ ਥਣ ਚਵਾਈ ਚਬੂਈ ਤੇ ਇੱਕ।
ਹੀ। ਮੈਂ ਨਾ ਇੱਕ ਨੰਬਰ ਭੂਰ ਛੱਟਾ ਨਹੀਂ ਸੰਧੂ ਸਾਹਿਬ, ਜਿੰਨਾ ਤੋਂ ਮੱਝ ਲਈ ਆ 13-14 ਕਿਲੋ ਦੁੱਧ ਦੀ ਗਰੰਟੀ ਆ, ਤਾਂ ਆਪਾਂ ਗਰੰਟੀ ਨਹੀਂ ਦੇਣੀ, ਪਰ ਜਿੰਨੀ ਸਟਾਰਟਿੰਗ ਹੋ ਗਈ ਇਹ ਦੀਦਾ ਹੀ ਆ ਜੀ।
ਠੀਕ ਆ ਜੀ, ਬਿਲਕੁਲ। ਤਾਂ ਦੋਸਤੋ ਅੱਜ ਤੀਜੇ ਦਿਨ ਦੇ ਦੌਰਾਨ ਕੋਈ 9-10 ਕਿਲੋ ਸਟਾਰਟਿੰਗ ਹੀ ਆ, ਬਾਕੀ ਅੱਗੇ ਤੁਸੀਂ ਅੰਦਾਜ਼ਾ ਲਾ ਲਿਓ, ਬਾਕੀ ਅੱਗੇ ਸੇਵਾ ਚੰਗੀ ਵੀਰ ਕਿਸੇ ਦੀ ਰਹੀ।
ਹਾਂਜੀ, ਮਤਲਬ ਸੰਧੂ ਸਾਹਿਬ ਇਹ ਅੱਜ ਤੀਜੀ ਤਿੰਨ ਚਵਾਈਆਂ ਹੋਈਆਂ ਅੱਜ, ਤਿੰਨ ਚਵਾਈਆਂ, ਇਹ ਨਹੀਂ ਕੋਈ ਮੰਨ ਲਾ ਕੱਲ ਸੂਈ ਤੇ।
ਹਾਂਜੀ ਠੀਕ ਹੈ। ਆਪਣੇ ਕੋਲ ਹੀ ਹੋਈਆਂ ਚਵਾਈਆਂ ਤਿੰਨੇ, ਤੇ ਸੂਈ ਵੀ ਇੱਥੇ ਕਿ ਅੱਗੋਂ ਇਤਨੇ ਲਿਆਂਦੀ ਆਪਾਂ?
ਹਾਂਜੀ, ਤਿੰਨੇ ਤਿੰਨੇ। ਨਹੀਂ ਸੂਈ ਮੰਨ ਲਾ ਸੂ ਘੜੀ ਤਾਂ ਆਪਾਂ ਲੱਦ ਲਿਆਂਦੀ ਧਾਰਾ ਮਾਰ ਕੇ, ਹਾਂ ਅੱਖੀਂ ਪੈ ਗਈ ਉੱਥੇ।
ਠੀਕ ਆ, ਜੇਰ ਜੂ ਤਾਂ ਆਪਣੇ ਅੱਖੀ ਪੈ ਗਈ ਸੀ।
ਇਹ ਨਹੀਂ ਮੰਨ ਲਾ ਜੀਰ ਦੀ ਫੁੱਲ ਗਰੰਟੀ ਆ।
ਚਲੋ ਬਹੁਤ ਵਧੀਆ। ਬੱਚਾ ਵਿਖਾਇਓ ਜੱਸ ਮਗਰ, ਆਹ ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਮਗਰ ਕੱਟੀ ਆ, ਠੀਕ ਆ ਜੀ।
ਇਧਰ ਨਾੜੂ ਨਾਲ ਇਧਰ niliravi ਦੀ ਕੱਟੀ ਪਿਓਰ, ਬਿੱਲੀਆਂ ਹੀ ਅੱਖਾਂ ਇਧਰ।
ਬਿੱਲੀਆਂ ਅੱਖਾਂ ਕੱਟੀ ਦੀਆਂ ਜੀ। ਲਓ ਜੀ, ਸੋ ਨਿਸ਼ਾਨੀਆਂ ਨਿਸ਼ੂਨੀਆਂ ਦੇ ਵਿੱਚ ਵੀ ਪੂਰੀ ਆ, ਮਗਰ ਕੱਟੀ ਆ, ਬਿਲਕੁਲ ਗਿੱਲੇ ਨਾੜੂ ਆ, ਠੀਕ ਆ ਜੀ।
ਹਾਂਜੀ ਹਾਂਜੀ,
ਬਹੁਤ ਵਧੀਆ ਚੰਗੀ। ਇਧਰ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਆ ਥਣ ਵੇਖ ਲਓ।
ਮੈਂ ਨਾ ਥਣ ਸੰਧੂ ਸਾਹਿਬ ਕੋਈ ਗੱਲ ਨਹੀਂ ਇਹਦੇ ਭੋਲੀ ਜਿੱਦਾਂ ਮਰਜ਼ੀ ਕੋਈ।
ਹਾਂ ਠੀਕ ਆ ਜੀ।
ਹਾਂਜੀ,
ਲਿਆਓ ਵੀਰ ਜੱਸ ਖੋਲ ਕੇ ਤੋਰ ਗਏ ਇਹਨੂੰ ਵੀ ਬਾਹਰ। ਲਓ ਵੀ ਕਿਸਾਨ ਵੀਰੋ, ਇਹ ਵੀ niliravi ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਤੀ ਹੈ, ਠੀਕ ਆ ਜੀ। ਮਗਰ ਕੱਟੀ ਆ, ਕੱਟੀ ਵੀ ਨੀਲੀ ਦੇ ਵਿੱਚ ਮਗਰ ਆ, ਤੇ ਤੀਜਾ ਸੂਆ, ਤੇ ਤਿੰਨ ਕੁ ਦਿਨਾਂ ਦੀ ਸਾਰੀ ਸੂਈ ਆ, 9-10 ਕਿਲੋ ਬੌਲੇ ਤੇ ਚੱਲਣ ਡਈ।
ਸੂਆ ਤੀਜਾ ਆ ਜਾਵੇ। ਹਾਂਜੀ, ਨਹੀਂ ਕੱਲ ਸੂਈ, ਅੱਜ ਦੂਜਾ ਦਿਨ, ਅੱਜ ਦੂਜਾ ਦਿਨ
ਅੱਜ ਦੂਜਾ ਦਿਨ, ਠੀਕ ਹੈ। ਲਓ ਵੀ ਦੂਜੇ ਦਿਨ ਦੇ ਵਿੱਚ 9-10 ਕਿਲੋ ਬੌਲਾ ਤੋਂ ਚੰਗੀ ਸਟਾਰਟਿੰਗ, ਚੰਗੀ ਸ਼ੁਰੂਆਤ ਕੀਤੀ ਇਹਨੇ।
ਆ ਜਾ।
ਲਓ ਜੀ। ਬਾਕੀ ਜੱਸ ਭਾਈ ਅਗਲੇ ਪਿਛਲੇ ਥਣਾਂ ਦੀ ਚਵਾਈ ਪੂਰੀ ਬਰਾਬਰ।
ਮੈਂ ਨਾ ਸੰਧੂ ਸਾਹਿਬ ਇੱਕ ਧਾਰ ਦਾ ਵੀ ਨਾ ਫਰਕ ਹੋਊ, ਭੂਰ ਛੱਟਾ ਹੋਵੇ ਤੇ ਮੱਝ ਵਾਪਸ ਭਾਵੇਂ ਕਰ।
ਠੀਕ ਹੈ ਜੀ।
ਹਾਂਜੀ, ਇਹ ਨਹੀਂ ਕੋਈ ਮੰਨ ਲਾ ਕੋਈ ਭੂਰ ਛੱਟਾ ਹੋਊਗਾ।
ਲਓ ਵੀ ਠੀਕ ਹੈ ਜੀ।
ਉਹ ਆਹ ਥੋੜੀ ਮਾੜੀ ਭਾਰਿਆ ਸੰਧੂ ਸਾਹਿਬ,
ਸੋ ਬਾਕੀ ਪੁੱਛਣਾ ਆਪਣਾ ਫਰਜ਼ ਬਣਦਾ ਦੋਸਤੋ, ਚੋ ਕੇ ਤੁਸੀਂ ਉਹ ਆਪਣੀ ਤਸੱਲੀ ਕਰ ਹੀ ਲੈਣੀ ਆ। ਕਿਸੇ ਰਕਮ ਦਾ ਕੋਈ ਭੂਰ ਛੱਟਾ ਨਹੀਂਗਾ, ਕੋਈ ਚਵਾ ਦੇ ਵਿੱਚ ਵਾਧ ਘਾਟ ਨਹੀਂ ਗੀ ਕੋਈ, ਠੀਕ ਹੈ ਜੀ।
ਉਹ ਸੰਧੂ ਸਾਹਿਬ ਕਿਸੇ ਵੇਲੇ ਨਾ ਬੱਚਾ ਵੀ ਮੇਰੇ ਹਿਸਾਬ ਨਾਲ ਇੱਧਰ ਦੁੱਧ ਜ਼ਿਆਦਾ ਉੱਧਰੋਂ ਜ਼ਿਆਦਾ ਚੁੰਘ ਗਿਆ, ਬੱਚਾ ਲਾਗੇ ਜੀ ਬੱਝੇ ਰਹਿੰਦੇ ਆ।
ਠੀਕ ਆ, ਆ ਬਿਲਕੁਲ ਬਿਲਕੁਲ,
ਹਾਂਜੀ, ਆਹ ਵੇਖੋ ਤਾਂ ਭੱਜ ਜਾਂਦੀਆਂ ਚੜ ਜਾਂਦੀਆਂ ਤੇ।
ਹਾਂ ਹਾਂ। ਲਓ ਜੀ, ਹੁਣ ਤੇ ਖੁਰਲੀਆਂ 'ਚ ਮਰਨ ਲੱਗ ਪਈ ਛਾਲਾਂ, ਦੂਜਾ ਦਿਨ ਹੈ ਕੱਟੀ ਨੂੰ।
ਹਾਂਜੀ ਹਾਂਜੀ, ਚੰਗੀ ਹੈ ਕੱਟੀ ਸੰਧੂ ਸਾਹਿਬ, ਪਲੀ ਪੁਲੀ।
ਪਲੀ ਪੁਲੀ ਪੂਰੀ ਆਈ ਨਾ, ਚੰਗੀ ਜੰਮੀ ਪਲੀ ਆਈ ਹੈ ਕਰਮਾਂ ਵਾਲੀ, ਸੋਹਣੀ ਕੱਟੀ ਆ।
ਹਾਂਜੀ ਹਾਂ ਹਾਂਜੀ, ਇਹ ਨਹੀਂ ਮੰਨ ਲਾ ਕੋਈ ਇਧਰ ਆ।
ਇਧਰ ਵੇਖੋ।
ਹਾਂ।
ਇਧਰ ਉਹ ਧਾਰਾਂ ਮਾਰ ਕੇ ਵਿਖਾਈ ਇਧਰ। ਇਹ ਨੀ ਕੋਈ ਘਰੂੜ ਹੋਊਗੀ ਜਾਂ ਕੋਈ ਪੂਰ ਛਟਾ ਹੋਊ।
ਲਓ ਜੀ, ਇਹ ਮਗਰਲੇ ਥਣਾਂ ਵੇਖੋ। ਹਾਂ,
ਤੁਸੀਂ ਕੁੜੀ ਹੈ ਝੱਟ ਲਓ।
ਠੀਕ ਆ।
ਹਾਂਜੀ।
ਲੈ ਵੀ ਜੱਸ ਭਰਾ, ਫਿਰ ਇਹਦਾ ਮੁੱਲ ਵੀਰੇ ਕੀ ਕਰਦੇ ਜੀ?
ਮੁੱਲ ਤਾਂ ਸੰਧੂ ਸਾਹਿਬ ਭਾਵੇਂ ਜਿੱਦਾਂ ਦੀ ਮੱਝ ਭਾਵੇਂ ਲੱਖ ਹੀ ਕਰ ਲਈਏ।
ਆਹ।
95,000 ਦੀ ਦੇ।
95 ਦੀ ਦੇ ਦਈਏ, ਬਾਕੀ ਲੈਸ ਕਰ ਦਈਏ, ਹੋਰ ਖੁੱਲੀ ਜਿਹੀ ਹੋ ਸਕਦੀ ਹੈ।
ਪੂਰੇ 90,000 ਦੀ ਸੰਧੂ ਸਾਹਿਬ ਦੇ ਦਾਂ।
90 ਦੀ। ਲਓ ਜੀ, 90,000 ਦੀ ਇਹ ਤੁਹਾਨੂੰ ਜਿਹੜੀ ਦੋਸਤੋ ਲਾਸਟ ਹਾਂ ਨਾ ਜਿਹੜੀ ਮਿਲ ਜੂਗੀ, ਠੀਕ ਆ।
ਫੁੱਲ ਵੱਡੀ ਮੱਝ ਹੈ। ਹਾਂ, ਇਹ ਨਹੀਂ ਕੋਈ ਮੰਨ ਲਾ ਕੋਈ ਛੋਟੀ ਜਿਹੀ ਹੋਊਗੀ, ਕੋਈ ਲਿੱਸੀ ਹੋਊਗੀ।
ਹਾਂ,
ਇਹ ਹਾਂਜੀ, ਜੇ 13 ਕਿਲੋ ਦੁੱਧ ਨਾ ਭਰੇ ਸੰਧੂ ਸਾਹਿਬ, ਆਪਾਂ ਵੀ ਇੱਥੇ ਪਰ ਗਰੰਟੀ ਨਹੀਂ ਦੇਣੀ, ਪਰ ਜਿੱਥੋਂ ਆਈ ਹੈ ਨਾ ਰਵਾ ਚੰਗਾ ਉਹਨਾਂ ਦਾ।
ਨਹੀਂ ਚੰਗੀ ਆ, ਬਾਕੀ ਕਰਤੂਤ ਆ ਪਸ਼ੂ ਦੀ, ਨਸਲ ਜਾਤ ਆ। ਹਾਂ ਹਾਂ, ਠੀਕ ਆ ਜੀ।
13-14 ਕਿਲੋ ਦੇ ਅੰਦਰ ਨਾਰਮਲੀ ਦੁੱਧ ਕਰ ਦੂਗੀ, ਨੋਰਮਲ ਸੇਵਾ।
ਅੱਛਾ ਅੱਛਾ, ਚਲੋ ਨਸਲ ਜਾਤ ਆ ਜੀ, ਇੰਨੀ ਕੁ ਤਾਂ ਉਮੀਦ ਕੋਈ ਵੀ ਆਪਾਂ ਰੱਖ ਸਕਦੇ ਹਾਂ ਇਹੋ ਜਿਹੇ ਪਸ਼ੂ ਤੋਂ।
ਹਾਂਜੀ, ਤੇ ਨਾਲੇ ਵੇਖੋ ਜੀ ਜਿਹਨੇ
ਤੇ ਬਾਕੀ ਆਉਣ ਵਾਲਾ ਸਮਾਂ ਦੱਸ ਦੂਗਾ। ਹੁਣ ਤਾਂ ਬੌਲੇ ਤੇ ਆ ਜਿਹੜੀ ਆਪਾਂ ਬੌਲੇ ਤੇ ਚਵਾ ਕੇ ਕਿਸੇ ਨੂੰ ਦੇਣੀ।
ਹਾਂਜੀ ਹਾਂਜੀ, 9-10 ਕਿਲੋ ਖੁੱਲਾ ਬੋਲਾ ਜੀ, ਜਿਹਨੇ ਆਨਲਾਈਨ ਮੰਗਾਉਣੀ 9 ਕਿਲੋ ਤੇ ਭਾਵੇਂ ਧਾਰ ਨਾ ਮਾਰੇ, ਭੂਰ ਛਟਾ ਹੋਵੇ ਤਾਂ ਵਾਪਸ ਕਰਦੇ ਆਪਾਂ, ਤਾਈਆਂ ਵਿੱਚ ਧਾਰਾਂ ਮਾਰ ਕੇ ਵਿਖਾ ਦੇ।
ਠੀਕ ਆ ਜੀ, ਠੀਕ ਆ ਬਾਈ, ਬਿਲਕੁਲ ਬਿਲਕੁਲ। ਲਓ ਵੀ ਕਿਸਾਨ ਵੀਰੋ, ਅੱਜ ਹੁਣ ਜਿਹੜੀ ਬੌਲੇ ਤੇ ਆਪਾਂ ਗੱਲ ਕਰਾਂਗੇ, ਠੀਕ ਆ ਜੀ। ਬੌਲਾ ਇਹਦੇ ਥੱਲੇ 9-10 ਕਿਲੋ ਆ।
ਹਾਂਜੀ
ਅੱਗੇ ਦੁੱਧ ਮੇਰਾ ਵੀਰ ਕੋਈ 12 ਚੋਲੇ 13 ਚੋਲੇ, ਠੀਕ ਆ ਜੀ, ਉਹ ਅੱਗੇ ਕਿਸੇ ਭਰਾ ਦੀ ਸੇਵਾ ਤੇ ਡਿਪੈਂਡ।
ਹਾਂਜੀ, ਤੇ ਨਾਲੇ ਸੰਧੂ ਸਾਹਿਬ ਇਹ ਆ ਨਾ, ਜਿਹਨੇ ਬਰੀਡ ਤੇ ਵੀ ਕੰਮ ਕਰਨਾ, ਬੱਚੇ ਜਿੱਦਾਂ ਦੇ ਮਰਜ਼ੀ ਪਾ ਦੇ।
ਨਹੀਂ ਹੋਣੀ ਮਗਰ ਕੱਟੀ ਚੰਗੀ ਆ ਗਈ ਹੈ।
ਹਾਂਜੀ
ਚਲੋ ਕੀ ਪਤਾ ਨਾਰਮਲ ਕਿਹੜੇ ਸੀਮਨ ਦੀ ਹੈ, ਪਰ ਬੱਚੇ ਕੋਈ ਚੰਗੇ ਸੀਮਨ ਦੇ ਲਊਗਾ, ਬੱਚੇ ਚੰਗੇ ਪਾ ਦੂਗੀ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਇਹ ਅੱਜ ਕਿਸਾਨ ਵੀਰੋ ਟੋਟਲ 3 ਐਨੀਮਲ ਸੀ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਦੋ ਸੂਈਆਂ ਸਵਾਈਆਂ ਇਹ ਮੱਝਾਂ ਦਿਖਾਤੀਆਂ, ਦੋਵੇਂ niliravi ਦੇ ਵਿੱਚ ਮੱਝਾਂ, ਇੱਕ ਬੂਰੀ ਇੱਕ ਬਲੈਕ niliravi ਦੇ ਵਿੱਚ, ਇੱਕ ਜਿਹੜੀ ਵਹਿੜ ਤੁਹਾਨੂੰ ਗੱਭਣ ਪੂਰੀ ਤਿਆਰੀ ਵਾਲੀ ਦਿਖਾਤੀ ਹੈ, ਠੀਕ ਆ ਜੀ। ਸੋ ਤਿੰਨ ਹੀ ਨਗ ਸੀ ਅੱਜ ਵੀਰ ਜੱਸ ਦੇ ਕੋਲ। ਜੱਸ ਭਾ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ। ਵੇ ਸੰਧੂ ਸਾਹਿਬ
ਹਾਂ ਠੀਕ ਹੈ ਜੀ, ਇੱਕ ਨੰਬਰ ਵੀ ਕਰ ਦਿਓ ਸਾਂਝੇ ਆਪਣੇ।
ਇਹ 99151 37248, 99151 ਤੇ 37248।
ਠੀਕ ਹੈ ਜੀ। ਲਓ ਵੀ ਦੋਸਤੋ, ਅੱਜ ਫਿਲਹਾਲ ਇਹ ਕਵਰੇਜ ਦੇ ਵਿੱਚ ਆਪਾਂ ਇਹ ਤੁਹਾਨੂੰ ਤਿੰਨ ਨਗ ਹੀ ਦਿਖਾਉਣੇ ਸੀਗੇ ਵੀਰ ਜੱਸ ਹੁਣਾਂ ਦੇ ਘਰੋਂ। ਸੋ ਐਨੀਮਲ ਚੰਗੇ ਆ, ਠੀਕ ਆ ਜੀ। ਬਾਕੀ ਪਸ਼ੂ ਪਸੰਦ ਆਏ ਹੋਣਗੇ ਤੇ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਨਵੇਂ ਕਿਸਾਨ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ, ਠੀਕ ਆ ਜੀ। ਸੋ ਜਿਹੜੇ ਵੀਰ ਨੂੰ ਲੋੜੀਂਦਾ ਪਸ਼ੂ, ਠੀਕ ਆ ਜੀ, ਉਹ ਜਿਹੜੀ ਖਰੀਦਦਾਰੀ ਤੁਸੀਂ ਕਰ ਲਿਓ, ਠੀਕ ਆ। ਤੇ ਨੰਬਰ ਸਕਰੀਨ ਤੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।